ਉਹਨਾਂ ਦੇ ਨਾਲ ਹੀ ਬੈਠੇ ਨੇ ਸਾਡੇ ਸ਼ਰਮਾ ਜੀ, ਚੰਦਰ ਸ਼ਰਮਾ ਜੀ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਸਾਡੇ ਜਸਕਰਨ ਭਾਜੀ, ਇਹਨਾਂ ਲਈ ਜ਼ੋਰਦਾਰ ਤਾੜੀਆਂ। ਇੱਥੇ ਆਏ ਹੋਏ ਇੱਕ ਬੜਾ ਹੀ ਜਿਹੜਾ ਕਿ ਚੱਲ ਰਿਹਾ ਸੀਗਾ ਕਿ ਲਾਲਜੀਤ ਭੁੱਲਰ ਜੀ ਨੇ ਸਾਡੀ ਗੌਰਵ ਚੋਪੜਾ ਜੀ ਨੂੰ ਬੇਨਤੀ ਕਰਦਾ ਕਿ 2 ਮਿੰਟ ਤੁਹਾਡੇ ਲੈਣ।
ਸਾਡੇ ਹੈਗਾ ਤੇ ਅਸੀਂ ਬਿਲਕੁਲ ਵੀ ਉਹਦਾ ਅੱਜ ਤੋਂ ਬਾਅਦ ਅਸੀਂ ਕੋਈ ਵੀ ਉਸਦੇ ਕੇਸ ਦੇ ਵਿੱਚ ਜੋ ਹੈ ਅਸੀਂ ਐਂਟਰੀ ਨਹੀਂ ਕਰਾਂਗੇ, ਕੋਈ ਵੀ ਅਸੀਂ ਕੇਸ ਕੰਟੈਸਟ ਨਹੀਂ ਕਰਾਂਗੇ। ਸਾਰੇ ਸਾਥੀਓ, ਹੱਥ ਖੜਾ ਕਰਕੇ ਦੱਸੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਭ ਦੀ। ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਸਾਥੀਓ ਕਿ ਅਸੀਂ ਜਿਹੜੀ ਹੈਗੀ ਹੈ ਅੱਜ ਸਾਡੀ ਜਿੰਨੀ ਵੀ ਸਾਡੀ ਲੀਗਲ
ਤੇ ਕੁਝ ਜਿਹੜੇ ਜ਼ਮਾਨਤੀ ਹੁੰਦੇ ਨੇ, ਉਹਨਾਂ ਦੇ ਅਗੇਂਸਟ ਜਿਹੜੀ ਟਿੱਪਣੀ ਕੀਤੀ ਹੈ, ਉਹ ਟਿੱਪਣੀ ਬੜੀ ਹੀ ਨਿੰਦਣਯੋਗ ਹੈ। ਉਹਦੇ ਵਿੱਚ ਉਹਨਾਂ ਨੇ, ਵੈਸੇ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਹੀ ਲਈ ਹੈ, ਉਹਦੇ ਵਿੱਚ ਉਹਨਾਂ ਨੇ ਬਾਈਕਾਟ ਦੀ ਗੱਲ ਕੀਤੀ ਐਡਵੋਕੇਟਸ ਦੀ। ਦੱਸੋ, ਐਡਵੋਕੇਟ ਇੱਕ ਇਸ ਤਰ੍ਹਾਂ ਦੀ ਪਰਸਨੈਲਿਟੀ ਜਿਹੜਾ ਕਿਸੇ ਨੂੰ ਬਚਾਉਣ ਲਈ ਆਪਣਾ ਸਾਰਾ ਕੁਝ ਦਾਅ ਤੇ ਲਾ ਦਿੰਦਾ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕਿਤਾਬਾਂ ਪੜ੍ਹਦਾ, ਫਾਈਲਾਂ ਪੜ੍ਹਦਾ, ਫਿਰ ਜੱਜ ਸਾਹਿਬ ਦੇ ਸਾਹਮਣੇ ਜਾ ਕੇ ਬਹਿਸ ਕਰਦਾ, ਫਿਰ ਜਾ ਕੇ ਆਪਣੇ ਕਲਾਇੰਟ ਨੂੰ ਇਨਸਾਫ ਦਿਵਾਉਂਦਾ। ਤੇ ਇਸ ਤਰ੍ਹਾਂ ਦੀ ਪਰਸਨੈਲਿਟੀ ਦੇ ਖਿਲਾਫ ਇਦਾਂ ਦੀਆਂ ਭੱਦੀ ਸ਼ਬਦਾਵਲੀ ਵਰਤਣਾ ਬਹੁਤ ਹੀ ਨਿੰਦਣਯੋਗ। ਅਸੀਂ ਇਸ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਜਿਹੜੇ ਵਕੀਲ ਭਰਾ ਆਏ ਨੇ, ਸਾਰਿਆਂ ਦਾ ਜੀ ਆਇਆਂ। ਮੈਨੂੰ ਦੱਸਣ ਦੀ ਕੋਈ ਬਹੁਤੀ ਲੋੜ ਨਹੀਂ, ਵਕੀਲ ਭਰਾ ਸਾਰੇ ਜਾਣਦੇ ਆ ਕਿ ਇਹਨਾਂ ਦਾ ਘੱਟੋ ਘੱਟ 10 ਉਹਦੇ ਵਿੱਚ ਐਮਐਲਏ, ਜਿਹਦੇ ਵਿੱਚ ਕੈਬਨਿਟ ਮੰਤਰੀ ਵੀ ਸੀ ਸਾਰੇ, ਜਿਹੜਾ ਕੇਸ ਤਰਨ ਤਾਰਨ ਚੱਲਦਾ ਸੀਗਾ, ਉਹਦੀ ਪੈਰਵਾਈ ਮੈਂ ਹੀ ਕੀਤੀ ਔਰ ਐਂਡ ਤੇ ਬਰੀ ਵੀ ਹੋਏ ਉਹਦੇ ਵਿੱਚੋਂ। ਔਰ ਜਦੋਂ ਮੈਨੂੰ ਆਹ ਗੱਲ ਦਾ ਪਤਾ ਲੱਗਾ, ਇੱਕ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਮੈਂ ਗੱਲ ਕਰਦਾ, ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਤੇ ਮੈਨੂੰ ਸਭ ਤੋਂ ਵੱਧ ਠੇਸ ਮੈਨੂੰ ਪਹੁੰਚੀ ਵੀ ਇਹੋ ਜਿਹੀ ਜਿਹੜੀ ਸ਼ਬਦਾਵਲੀ ਆ, ਉਹ ਸਾਡੇ ਵਕੀਲ ਭਾਈਚਾਰੇ ਪ੍ਰਤੀ ਨਹੀਂ ਬੋਲਣੀ ਚਾਹੀਦੀ। ਔਰ ਇਹਦੇ ਨਾਲ ਮੈਨੂੰ ਨਹੀਂ ਇਕੱਲੇ ਨੂੰ, ਸਾਰੇ ਪੰਜਾਬ ਦੇ ਵਿੱਚ, ਈਵਨ ਕਿ ਸਾਰੇ ਇੰਡੀਆ ਦੇ ਵਿੱਚ ਸਾਰੇ ਵਕੀਲ ਭਾਈਚਾਰੇ ਨੂੰ ਇਹ ਗੱਲ ਪਹੁੰਚੀ ਆ, ਉਹਨਾਂ ਨੂੰ ਠੇਸ ਪਹੁੰਚੀ ਇਸ ਗੱਲ ਦੀ। ਔਰ ਅਜੇ ਇਹ ਸ਼ੁਕਰ ਆ ਕਿ ਜਿਹੜੀ ਆ ਬਾਕੀ ਸਟੇਟ ਦੇ ਵਿੱਚ ਇਲੈਕਸ਼ਨ ਹੋ ਚੁੱਕੀ ਸੀਗੀ, ਇਹਦਾ ਅਸਰ ਉੱਥੇ ਵੀ ਪੈਣਾ ਸੀਗਾ, ਹੁਣ ਤਾਂ ਇਕੱਲਾ ਪੰਜਾਬ ਦੇ ਵਿੱਚ ਹੀ ਪਊਗਾ ਕਿਉਂਕਿ ਆਖਰੀ ਗੇੜ ਆ। ਔਰ ਇਹਦੇ ਨਾਲ ਜਿਹੜਾ ਵਾ ਇੱਕ ਮੈਂ ਸਭ ਤੋਂ ਪਹਿਲਾਂ ਮੈਂ ਪਾਰਟੀ ਤੋਂ ਵੱਧ ਉੱਠ ਕੇ ਆਪਣੇ ਵਕੀਲ ਭਾਈਚਾਰੇ ਦੇ ਨਾਲ ਆ, ਕਿਉਂਕਿ ਜਿਹੜੀ ਗੱਲ ਸਾਡੇ ਵਕੀਲ ਭਾਈਚਾਰੇ ਨੂੰ ਕੋਈ ਮਾੜੀ ਕਹਿੰਦਾ ਤੇ ਉਹਦੀ ਨਿੰਦਾ ਕਰਨੀ ਚਾਹੀਦੀ ਆ। ਸੋ ਮੈਂ ਫੇਰ ਦੁਬਾਰਾ ਸਾਰੇ ਵਕੀਲ ਸਾਹਿਬਾਨ ਜਿਹੜੇ ਆਏ ਨੇ, ਉਹ ਸਾਰੇ ਪਤਵੰਤੇ ਸੱਜਣ ਜਿੰਨੇ ਵੀ ਆਏ, ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਔਰ ਜੇ ਮੇਰੇ ਕੋਈ ਮੂੰਹੋਂ ਵੱਧ ਘੱਟ ਗੱਲ ਨਿਕਲੀ, ਖਿਮਾ ਦਾ ਜਾਚਕ।
ਆਏ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਵਰਮਾ ਜੀ ਨੂੰ ਵੀ ਦੱਸ ਰਿਹਾ ਸੀ ਜੀ, ਵੇਖੋ, ਗਲਤੀ ਇੱਕ ਵਾਰ ਹੁੰਦੀ ਆ, ਉਹ ਬੰਦਾ ਇੱਕ ਐਡਿਕਟ ਪਰਸਨੈਲਿਟੀ ਆ, ਵਾਰ-ਵਾਰ ਹਰੇਕ ਬਾਰੇ ਗਲਤ ਬੋਲਦਾ, ਕਦੀ ਭਾਈਚਾਰੇ ਬਾਰੇ ਗਲਤ ਬੋਲਦਾ, ਕਦੀ ਲੋਕਾਂ ਨੂੰ ਲੱਲੀ ਛੱਲੀ ਕਹਿੰਦਾ, ਕਦੀ ਵਕੀਲਾਂ ਬਾਰੇ ਗਲਤ ਬੋਲਦਾ। ਵੇਖੋ ਜਨਾਬ, ਉਹਨੂੰ ਬੜਾ ਸੌਖਾ ਥਾਲੀ 'ਚ ਪਾ ਕੇ ਮੰਤਰੀਸ਼ਿਪ ਮਿਲੀ ਆ। ਇੱਥੇ ਬਾਰ ਦਾ ਪ੍ਰਧਾਨ ਬਣਨਾ ਹੋਵੇ, ਢਿੱਲੋਂ ਸਾਹਿਬ, ਆਪਾਂ ਇਲੈਕਸ਼ਨਾਂ ਲੜੀਆਂ, ਬਾਰ ਦੀ ਪ੍ਰਧਾਨਗੀ ਲੜਨੀ ਹੋਵੇ, ਘੀਸੀਆਂ ਹੋ ਜਾਂਦੀਆਂ, ਇਹ ਤੇ ਸੌਖੇ ਜਿਹੇ ਮੰਤਰੀ ਬਣ ਗਏ ਆ ਤੇ ਗੱਲਾਂ ਇਹਨਾਂ ਲੋਕਾਂ ਨੂੰ ਕਰਨੀਆਂ। ਦੂਜੀ ਗੱਲ ਸਰ, ਮੈਨੂੰ ਦੱਸ ਦੇਣਾ ਚਾਹੁੰਦਾ, ਮੈਂ ਇੱਕ ਕੱਲ੍ਹ ਬਾਈਟ ਵੀ ਪਾਈ, ਉਹਦੇ 'ਚ ਵੀ ਬੋਲਿਆ ਕਿ ਕੇਜਰੀਵਾਲ ਸਾਹਿਬ ਤੇ ਵੀ ਨਸ਼ੇ ਦਾ ਹੀ ਪਰਚਾ, ਸ਼ਰਾਬ ਵੇਚਣ ਦਾ ਪਰਚਾ, ਉਹ ਵੀ ਕਿਸੇ ਵਕੀਲ ਨੇ ਹੀ ਕਰਾਇਆ। ਦੂਜਾ ਵੇਖੋ, ਇਹਨਾਂ ਦੇ ਕੰਵਰ ਵਿਜੇ ਪ੍ਰਤਾਪ ਜਿਹੜੇ ਕਿ ਬਹੁਤ ਹੀ ਰਿਸਪੈਕਟਡ, ਚਲੋ ਪੁਲਿਸ ਅਫਸਰ ਰਹੇ ਨੇ, ਉਹਨਾਂ ਦਾ ਰਿਕਾਰਡ ਬੋਲਦਾ। ਉਹ ਪਿਛਲੇ ਦਿਨਾਂ 'ਚ ਬੋਲ ਰਿਹਾ ਸੀ ਕਿ ਸਾਡੀ ਸਰਕਾਰ ਦੇ ਕੁਝ ਮੰਤਰੀ ਰਲ ਕੇ, ਸਾਡੀ ਸਰਕਾਰ ਦੇ ਨਾਲ ਅਫਸਰ ਆ ਜਿਹੜੇ ਸਾਡੇ, ਉਹ ਰਲ ਕੇ ਰਾਘਵ ਚੱਢੇ ਦੇ ਅੰਡਰ ਇੱਥੇ ਨਸ਼ਾ ਵਿਕਾ ਰਹੇ ਆ। ਤੇ ਸਰ, ਅਸੀਂ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਹਾਂ, ਸਾਡੇ ਕੋਲ ਨਸ਼ੇ ਵਾਲੇ ਵੀ ਆਉਂਦੇ, ਸਾਨੂੰ ਸਾਰਾ ਪਤਾ ਕਿ ਨਸ਼ਾ ਅੱਗੇ ਨਾਲੋਂ ਮਹਿੰਗਾ ਹੋਇਆ ਕਿ ਸਸਤਾ ਆ। ਸਰ, ਤੁਸੀਂ ਮੰਨਣਾ ਨਹੀਂ, ਨਸ਼ਾ ਆਮ ਸੜਕਾਂ ਤੇ ਰੁਲਣ ਲੱਗ ਪਿਆ, ਜਿਹੜਾ ਅੱਗੇ ਔਖਾ ਮਿਲਦਾ ਸੀ। ਇੰਨੀ ਕੁ ਦੇਣ ਆ ਇਹਨਾਂ ਦੀ। ਤੇ ਫਿਰ ਆਓ, ਮੈਂ ਤੈਨੂੰ ਕਿਹਾ ਸੀ ਮੰਤਰੀ ਸਾਹਿਬ ਨੂੰ, ਜੇ ਛੱਡਣਾ ਤੇ ਆਓ ਆਪਾਂ ਛੱਡੀਏ। ਸਭ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਨੂੰ ਛੱਡੀਏ, ਫਿਰ ਰਾਘਵ ਚੱਢੇ ਖਿਲਾਫ ਤੂੰ ਕੀ ਐਕਸ਼ਨ ਲਿਆ? 92 ਦੇ 92 ਇਹ ਗੂੰਗੇ ਤੇ ਬੋਲੇ ਲੋਕ ਨੇ, ਜਿਨ੍ਹਾਂ ਨੂੰ ਪੰਜਾਬ ਦੇ ਹਿੱਤਾਂ 'ਚ ਅੱਜ ਬੋਲਣਾ ਤੇ ਸੁਣਨਾ ਬੰਦ ਕਰ ਚੁੱਕੇ ਆ। ਮੈਂ ਕੱਲ੍ਹ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਕਿ ਜੇ ਇਹਨਾਂ ਨੂੰ ਪੰਜਾਬ ਦੇ ਹਿੱਤਾਂ 'ਚ ਬੋਲਣ ਲਾਉਣਾ ਜਾਂ ਪੰਜਾਬ ਦੇ ਹੱਕਾਂ ਲਈ ਸੁਣਨ ਲਾਉਣਾ ਤੇ ਖੁਰਾਕ ਤੁਹਾਡੇ ਕੋਲ ਆ ਵੋਟ। ਮੇਰੇ ਭਰਾ, ਇਹਨਾਂ ਨੂੰ ਵੋਟ ਨਾ ਪਾਇਓ। ਜੇ ਹੁਣ ਵੀ ਇਹਨਾਂ ਦੇ ਪੀਪੇ ਭਰੇ ਨਿਕਲੇ ਤੇ ਇਹਨਾਂ ਦੇ ਦਿਮਾਗ ਖਰਾਬ ਹੋਣੇ ਆ। ਸੋ ਇਹਨਾਂ ਦਾ ਦਿਮਾਗ ਤਾਂ ਹੀ ਸਹੀ ਹੋਊਗਾ ਜਦੋਂ ਇਹਨਾਂ ਨੂੰ ਹਕੀਕਤ ਪਤਾ ਲੱਗੂ ਕਿ ਵਾਕਈ ਜਿਹੜੀ ਚੀਜ਼ ਸਾਨੂੰ ਸੌਖੀ ਮਿਲੀ, ਉਹਦੇ ਲਈ ਸੰਘਰਸ਼ ਕਿੰਨਾ ਕਰਨਾ ਪੈਂਦਾ। ਸੋ ਮੈਂ ਆਪਦੇ ਸਾਰੇ ਜਿਹੜੇ ਮੇਰੇ ਬਾਰ ਦੇ ਮੈਂਬਰ ਆਏ, ਮੈਂ ਸਾਰਿਆਂ ਦਾ ਬਹੁਤ ਜੀ ਆਇਆਂ ਆਖਦਾ ਜੀ। ਬਾਕੀ ਸਭ ਤੋਂ ਵੱਡੀ ਗੱਲ ਵੇਖੋ ਜੀ, ਸਾਡੇ ਸੈਕਟਰੀ ਸਾਹਿਬ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਖੜ੍ਹੀ ਕੀਤੀ ਆ, ਅੱਜ ਇਹ ਵਕੀਲਾਂ ਦੇ ਹੱਕ 'ਚ ਖੜ੍ਹੇ ਆ। ਤੇ ਚਲੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਸਾਡਾ ਵਕੀਲ ਭਾਈਚਾਰਾ ਇਕੱਠਾ ਹੋ ਕੇ ਆਇਆ ਜੀ। ਐਨ ਕੇ ਵਰਮਾ ਜੀ ਦਾ ਵੀ ਧੰਨਵਾਦ ਕਰਦਾ ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਜੀ। ਵਰਮਾ ਜੀ, ਤੁਹਾਨੂੰ ਜੀ ਆਇਆਂ ਆਖਦੇ ਜੀ ਸਾਰੀ ਬਾਰ ਵੱਲੋਂ ਜੀ। ਧੰਨਵਾਦ ਵਰਮਾ ਜੀ।